ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਤੁਹਾਡੀ ਸਾਰਿਆਂ ਦੀ ਫਰਮਾਇਸ਼ ਦੇ ਉੱਪਰ, ਡਿਮਾਂਡ ਦੇ ਉੱਪਰ, ਤੁਹਾਡਾ ਸਾਰਿਆਂ ਦੇ ਪਿਆਰ ਦੀ ਸਦਕਾ ਅੱਜ ਦੁਬਾਰਾ ਤੋਂ ਫਿਰ ਤੁਹਾਡੇ ਮੈਂ ਰੂਬਰੂ ਹੋਣ ਜਾ ਰਹੀ ਹਾਂ। ਤੇ ਕਿਉਂਕਿ ਮੈਨੂੰ ਬਹੁਤ ਸਾਰੇ ਮੈਸੇਜ ਵੀ ਆਉਂਦੇ ਆ ਵੀ ਤੁਸੀਂ ਮੈਡਮ ਵੀਡੀਓ ਨਹੀਂ ਬਣਾ ਰਹੇ, ਤੁਸੀਂ ਚੈਨਲ ਤੇ ਆ ਨਹੀਂ ਰਹੇ, ਤਾਂ ਅੱਜ ਮੈਂ ਸੋਚਿਆ ਕਿ ਅੱਜ ਮੌਸਮ ਬਹੁਤ ਸੋਹਣਾ ਹੈ, ਮੀਂਹ ਪੈ ਰਿਹਾ ਸੀਗਾ, ਤੇ ਚਲੋ ਕੁਝ ਬਣਾਉਂਦੇ ਹਾਂ ਆਪਾਂ, ਤੇ ਜਿਹੜਾ ਕਿ ਕੁਝ ਹੈਲਦੀ ਵੀ ਹੋਵੇ ਤੇ ਆਪਾਂ ਸਾਰੇ ਜਣੇ ਉਹਨੂੰ ਇੰਜੋਏ ਵੀ ਕਰੀਏ ਤੇ ਬਣਾਈਏ ਵੀ ਤੇ ਖਾਈਏ। ਦਾ ਮੇਰੇ ਚੈਨਲ ਦੇ ਵਿੱਚ ਬਹੁਤ ਬਹੁਤ welcome, ਸਵਾਗਤ, ਜੀ ਆਇਆਂ ਨੂੰ, ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਮੈਨੂੰ ਮੈਸੇਜ ਕਰਦੇ ਰਹੇ ਕਿ ਤੁਸੀਂ ਦੁਬਾਰਾ ਤੋਂ ਚੈਨਲ ਤੇ ਆਓ। ਤੇ ਮੈਂ ਅੱਜ ਸੋਚਿਆ ਕਿ ਕਿਉਂ ਨਾ ਹੈਲਦੀ ਚੀਜ਼ ਬਣਾਈ ਜਾਵੇ, ਕਿਉਂਕਿ ਮੇਰਾ ਜਿਹੜਾ ਚੈਨਲ ਹੈਗਾ ਉਹ ਵੀ ਇੱਕ ਹੈਲਦੀ ਚੈਨਲ ਹੀ ਹੈ, ਹੈ ਨਾ। ਹੈਲਦੀ ਚੀਜ਼ਾਂ ਬਾਰੇ ਆਪਾਂ ਕਰਦੇ ਰਹਿੰਦੇ ਹਾਂ ਕਿ ਆਪਾਂ ਆਪਣੀ ਹੈਲਥ ਨੂੰ ਕਿੱਦਾਂ ਵਧੀਆ ਰੱਖ ਸਕਦੇ ਹਾਂ। ਤਾਂ ਅੱਜ ਆਪਾਂ ਜੋ ਬਣਾਉਣ ਜਾ ਰਹੇ ਹੈਗੇ ਆ weight lose ਪਿੰਨੀ। ਆਪਾਂ ਅੱਜ weight lose ਵਾਲੀਆਂ ਪਿੰਨੀਆਂ ਬਣਾਉਣ ਜਾ ਰਹੇ ਹਾਂ, ਕਿਉਂਕਿ ਮੇਰੀਆਂ ਅੱਗੇ ਵੀ ਦੋ ਤਿੰਨ ਵੀਡੀਓਜ਼ ਆਈਆਂ ਹੈਗੀਆਂ weight lose ਵਾਲੀਆਂ, ਤੁਸੀਂ ਉਹਨਾਂ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਔਰ ਬਹੁਤ ਹੀ ਜ਼ਿਆਦਾ ਭਰਵਾਂ ਹੁੰਗਾਰਾ ਦਿੱਤਾ ਔਰ ਬਹੁਤ ਹੀ ਅੱਛੇ ਕਮੈਂਟ ਕਰੇ। ਤਾਂ ਅੱਜ ਮੈਂ ਸੋਚਿਆ, ਕਿਉਂਕਿ ਆਪਾਂ ਆਲਵੇਜ਼ ਕਹਿੰਦੇ ਰਹਿੰਦੇ ਹਾਂ ਕਿ weight lose ਕਰਨਾ, ਆਹ ਨਾ ਖਾਓ, ਉਹ ਨਾ ਖਾਓ, ਤੇ ਅੱਜ ਮੈਂ ਤੁਹਾਡੇ ਵਾਸਤੇ ਇੱਕ ਬਹੁਤ ਹੀ ਵਧੀਆ ਚੀਜ਼ ਲੈ ਕੇ ਆਈ ਹਾਂ, ਜਿਹੜੀ ਕਿ ਆਪਾਂ ਖਾ ਕੇ weight ਵਧੀਆ ਘਟਾਵਾਂਗੇ ਤੇ ਨਾਲ ਦੀ ਨਾਲ ਆਪਾਂ ਹੈਲਦੀ ਰਵਾਂਗੇ। ਉਹਨਾਂ ਚੀਜ਼ਾਂ ਦੇ ਮੈਂ ਨਾਲ ਦੀ ਨਾਲ ਤੁਹਾਨੂੰ ਫਾਇਦੇ ਵੀ ਦੱਸੀ ਜਾਊਂਗੀ। ਲਓ ਜੀ, ਅੱਜ ਮੈਂ ਤੁਹਾਨੂੰ ਦੱਸਾਂ ਵੀ ਆਪਾਂ weight lose ਵਾਲੀਆਂ ਪਿੰਨੀਆਂ ਵਾਸਤੇ ਸਮਾਨ ਕੀ ਲਿਆ। ਇੱਕ ਤਾਂ ਇਹ ਦੇਖੋ ਜੀ, 600 ਗ੍ਰਾਮ ਆਪਣੇ ਕੋਲੇ ਅਲਸੀ ਆ ਤੇ ਇਹ ਆਪਣੇ ਕੋਲੇ ਸੁੰਢ ਹੈਗਾ। ਇਹ 'ਚ ਆਪਾਂ ਜਿੰਨਾ ਇੱਕ ਚਮਚਾ ਜਾਂ ਦੋ ਚਮਚੇ ਪਾਵਾਂਗੇ। ਇਹ ਚਿੱਟੀ ਕਾਲੀ ਮਿਰਚ, ਇਹ ਕਾਲੀ ਮਿਰਚ ਹੈਗੀ। ਇਹ 600 ਗ੍ਰਾਮ ਗੁੜ ਹੈਗਾ। ਇਹ ਘਿਓ ਵੈਸੇ 1 ਕਿਲੋ ਆ, ਇੰਨਾ ਆਪਣਾ ਲੱਗਣਾ ਨਹੀਂ ਹੈਗਾ। ਤੇ ਇਹ 3 ਚਮਚ ਸੌਂਫ ਹੈਗੀ ਆ ਤੇ 2 ਚਮਚ ਅਜਵੈਣ ਆ, 100 ਗ੍ਰਾਮ ਨਾਰੀਅਲ ਦਾ ਬਰਾਦਾ ਤੇ 3 ਚਮਚ ਵੱਡੇ ਪੰਜੇ ਮਗਜ਼ ਹੈਗੇ ਆ ਤੇ 10 ਗ੍ਰਾਮ ਆਪਣੇ ਕੋਲੇ ਮੁਨੱਕਾ ਹੈਗਾ ਔਰ 300 ਗ੍ਰਾਮ ਬਦਾਮ, 200 ਗ੍ਰਾਮ ਆਪਣੇ ਕੋਲੇ ਮਗਜ਼ ਹੈਗੇ ਆ ਤੇ 600 ਗ੍ਰਾਮ ਆਟਾ ਤੇ ਇਹ 600 ਗ੍ਰਾਮ ਹੀ ਆਪਣੇ ਕੋਲੇ ਮਖਾਣੇ ਆ। ਤਾਂ ਇਹਨਾਂ ਨੂੰ ਆਪਾਂ ਬਣਾਉਣਾ ਕਿਵੇਂ ਆ, ਤਾਂ ਆਜੋ ਆਪਾਂ ਇਹਨਾਂ ਨੂੰ ਬਣਾਉਣੇ ਆ। ਸਾਰਿਆਂ ਨੂੰ ਪਹਿਲਾਂ ਗੈਸ ਚਲਾਈ ਹੈ, ਗੈਸ ਚਲਾ ਕੇ ਉੱਪਰ ਰੱਖੀ ਹੈ ਕੜਾਹੀ। ਕੜਾਹੀ ਆਪਣੀ ਨਾਨ ਸਟਿਕ ਆ। ਤਾਂ ਹੁਣ ਆਪਾਂ ਇਹਦੇ ਵਿੱਚ ਅਲਸੀ ਮੈਂ ਦੇਖ ਲਈ ਸੀ, ਸਾਫ਼ ਕਰ ਲਈ ਸੀ, ਤਾਂ ਇਹ ਆਪਾਂ ਕੜਾਹੀ ਦੇ ਵਿੱਚ ਪਾਵਾਂਗੇ। ਘਿਓ ਨਹੀਂ ਪਾਉਣਾ ਹੈਗਾ, ਇਸ ਚੀਜ਼ ਦਾ ਤੁਸੀਂ ਖਾਸ ਖਿਆਲ ਰੱਖਣਾ।
ਪਿੰਨੀਆਂ ਤਾਂ ਮੇਰੀਆਂ ਚੈਨਲ ਤੇ ਹੋਰ ਵੀ ਬਹੁਤ ਵਾਰੀ ਤੁਸੀਂ ਦੇਖੀਆਂ ਹੋਣੀਆਂ, ਤੇ ਪਰ ਜਿਹੜੀਆਂ ਅੱਜ weight lose ਵਾਲੀਆਂ ਪਿੰਨੀਆਂ ਹੈਗੀਆਂ, ਇਹ ਪਹਿਲੀ ਵਾਰੀ ਮੈਂ ਤੁਹਾਨੂੰ ਬਣਾ ਕੇ ਦੱਸਣ ਲੱਗੀ ਹਾਂ, ਕਿਉਂਕਿ ਤੁਹਾਡਾ ਪਿਆਰ ਹੀ ਇੰਨਾ ਮਿਲਿਆ ਕਿ ਮੈਂ ਕਿਹਾ ਕੁਛ ਨਾ ਕੁਛ ਤੁਹਾਡੇ ਵਾਸਤੇ ਅੱਜ ਦੁਬਾਰਾ ਤੋਂ ਵਧੀਆ ਲੈ ਕੇ ਜਾਵਾਂ। ਤਾਂ ਇਹਨੂੰ ਆਪਾਂ ਡਰਾਈ ਰੋਸਟ ਕਰਨਾ, ਘਿਓ ਨਹੀਂ ਪਾਉਣਾ ਹੈਗਾ ਇਹਦੇ ਵਿੱਚ। ਲਓ ਜੀ, ਅਲਸੀ ਆਪਣੀ ਹੋ ਗਈ ਰੈਡੀ ਤੇ ਹੁਣ ਇਹਨੂੰ ਆਪਾਂ ਕਿਸੇ ਬਰਤਨ ਦੇ ਵਿੱਚ ਕੱਢ ਲਵਾਂਗੇ। ਲੋ, ਘਿਓ ਹੋ ਗਿਆ ਆਪਣਾ ਗਰਮ, ਤਾਂ ਆਪਾਂ ਇਹਦੇ 'ਚ ਮਖਾਣੇ ਪਾਵਾਂਗੇ। ਮਖਾਣੇ ਹਮੇਸ਼ਾ ਵਧੀਆ ਕੁਆਲਿਟੀ ਦੇ ਲਿਆਇਆ ਕਰੋ, ਕਿਉਂਕਿ ਮਖਾਣਿਆਂ ਦੇ ਫਾਇਦੇ ਬਹੁਤ ਜ਼ਿਆਦਾ ਆ, ਕਿਉਂਕਿ ਬਾਡੀ ਦੇ ਵਿੱਚ ਆਪਾਂ ਨੂੰ ਕੈਲਸ਼ੀਅਮ ਬਹੁਤ ਜ਼ਰੂਰੀ ਹੈ, ਤਾਂ ਮਖਾਣਿਆਂ ਦੇ ਵਿੱਚ ਹਾਈ ਕੁਆਲਿਟੀ ਦਾ ਕੈਲਸ਼ੀਅਮ ਹੁੰਦਾ, ਜਿਹੜਾ ਕਿ ਆਪਾਂ ਨੂੰ ਹੱਡੀਆਂ ਵਾਸਤੇ ਬਹੁਤ ਜ਼ਿਆਦਾ ਜ਼ਰੂਰੀ ਚਾਹੀਦਾ ਤੇ ਹੱਡੀਆਂ ਮਜ਼ਬੂਤ ਰੱਖਦਾ ਹੈਗਾ ਇਹ ਆਪਣਾ ਮਖਾਣੇ, ਤੇ ਕੈਲਸ਼ੀਅਮ ਦੀ ਬਹੁਤ ਜ਼ਿਆਦਾ ਜ਼ਰੂਰਤ ਹੈਗੀ ਆ। ਤਾਂ ਇਸ ਕਰਕੇ ਇਹਨੂੰ ਮੈਂ ਹਰ ਹੀ ਪੰਜੀਰੀ ਜਿਹੜੀ ਵੀ ਮੈਂ ਬਣਾਵਾਂ, ਉਹਦੇ ਵਿੱਚ ਪਾਉਣੀ ਹੁੰਦੀ ਹਾਂ। ਇਹਨੂੰ ਆਪਾਂ ਇੱਦਾਂ ਰੋਸਟ ਕਰ ਲਵਾਂਗੇ ਘਿਓ ਪਾ ਕੇ ਵਿੱਚ। ਤੁਸੀਂ ਦੇਖੋ, ਸਾਰਾ ਘਿਓ ਪੀ ਜਾਣਾ ਇਹਨਾਂ ਨੇ। ਲਓ ਜੀ, ਆਪਣੇ ਮਖਾਣੇ ਆ ਜਿਹੜੇ ਬਿਲਕੁਲ ਰੋਸਟ ਹੋ ਚੁੱਕੇ ਆ, ਤਾਂ ਹੁਣ ਆਪਾਂ ਇਹਨਾਂ ਨੂੰ ਕਿਸੇ ਬਰਤਨ 'ਚ ਪਲਟਦੇ ਹਾਂ। ਅਜਵੈਣ ਹੈਗੀ, ਇਹਨੂੰ ਵੀ ਡਰਾਈ ਰੋਸਟ ਕਰਾਂਗੇ ਆਪਾਂ, ਬਸ ਥੋੜ੍ਹੀ ਜਿਹੀ ਕਰਨੀ ਆ ਆਪਾਂ, ਠੀਕ ਹੈ। ਲਓ ਜੀ, ਹੋ ਗਈ। ਇਹਨੂੰ ਆਪਾਂ, ਬਦਾਮਾਂ 'ਚ ਘਿਓ ਪਾਉਣ ਦੀ ਲੋੜ ਨਹੀਂ ਹੁੰਦੀ ਨਾ ਰੋਸਟ ਕਰਨ ਵਾਸਤੇ, ਕਿਉਂਕਿ ਬਦਾਮਾਂ ਦੇ ਵਿੱਚ ਆਲਰੇਡੀ ਆਇਲ ਬਹੁਤ ਜ਼ਿਆਦਾ ਹੁੰਦਾ। ਆਪਾਂ ਬਦਾਮ ਰੋਗਨ ਹੈ ਨਾ, ਬਦਾਮਾਂ ਦਾ ਤੇਲ ਕਿੰਨਾ ਵਰਤਦੇ ਹਾਂ ਲਿਆ ਕੇ, ਤਾਂ ਇਹਦੇ ਵਿੱਚ ਘਿਓ ਪਾਉਣ ਦੀ ਜ਼ਰੂਰਤ ਨਹੀਂ ਹੁੰਦੀ। ਬਸ ਇਹਨੂੰ ਖਾਲੀ ਆਪਾਂ ਡਰਾਈ ਰੋਸਟ ਕਰਨਾ। ਲਓ ਜੀ, ਬਦਾਮ ਜਿਹੜੇ ਆਪਣੇ ਰੈਡੀ ਹੋ ਗਏ ਆ, ਚਟਕਣ ਦੀ ਆਵਾਜ਼ ਆ ਰਹੀ ਹੈ ਤੜਕ ਤੜਕ ਦੀ। ਆ ਲਓ, ਤਾਂ ਹੁਣ ਆਪਾਂ ਇਹਨਾਂ ਨੂੰ ਨੀਚੇ ਉਤਾਰਾਂਗੇ। ਇਹ ਕਾਜੂ, ਇਹਨਾਂ ਨੂੰ ਵੀ ਆਪਾਂ ਡਰਾਈ ਰੋਸਟ ਕਰਾਂਗੇ ਥੋੜ੍ਹਾ ਜਿਹਾ। ਇਹ ਚੂਰਾ ਕਾਜੂ ਆ, ਤੇ ਜੇ ਵੱਡੇ ਲਿਆਉਂਦੇ ਤਾਂ ਉਹ ਮੈਨੂੰ ਕੱਟਣੇ ਪੈਣੇ ਸੀ, ਇਸ ਕਰਕੇ ਮੈਂ ਚੂਰਾ ਕਾਜੂ ਲਿਆਂਦੇ। ਇਹਨਾਂ ਨੂੰ ਵੀ ਹਲਕਾ ਹੀ ਕਰਨਾ ਬਸ ਆਪਾਂ ਰੋਸਟ, ਬਾਹਲਾ ਨਹੀਂ ਕਰਨਾ। ਕਾਜੂ ਵੀ ਆਪਣੇ ਰੋਸਟ ਹੋ ਗਏ, ਇਹਨਾਂ ਨੂੰ ਵੀ ਆਪਾਂ, ਲਓ ਜੀ, ਇਹ ਹੈਗੇ ਆਪਣੇ ਮਗਜ਼, ਇਹਨਾਂ ਨੂੰ ਵੀ ਆਪਾਂ ਡਰਾਈ ਰੋਸਟ ਕਰ ਲਾਂਗੇ। ਬਸ ਹਲਕਾ ਹਲਕਾ ਹੀ ਕਰਨਾ, ਜ਼ਿਆਦਾ ਨਹੀਂ ਕਰਨਾ। ਬਸ ਇੰਨਾ। ਲਓ, ਥੋੜ੍ਹੇ ਜਿਹੇ ਨਹੀਂ ਆਪਣੇ ਜਿਹੜੇ ਇਹ ਮਗਜ਼ ਹੈਗੇ ਜਿਹੜੇ ਰੋਸਟ ਹੋ ਗਏ ਆ। ਹੁਣ ਇਹਨਾਂ ਨੂੰ ਆਪਾਂ ਕਿਸੇ ਬਰਤਨ 'ਚ ਕੱਢਦੇ ਹਾਂ। ਹੁਣ ਆਪਾਂ ਆਟਾ ਭੁੰਨਣ ਦੀ ਵਾਰੀ ਆ ਗਈ ਆਪਣੀ। ਇਹਨੂੰ ਪਹਿਲਾਂ ਪਾਵਾਂਗੇ ਆਪਾਂ ਘਿਓ। ਜਿੰਨੀਆਂ ਆਪਾਂ ਗੁੜ ਵਾਲੀਆਂ ਬਣਾਉਂਦੇ ਨਾ, ਇਹ 'ਚ ਘਿਓ ਆਪਾਂ ਕੋਈ ਬਹੁਤਾ ਜ਼ਿਆਦਾ ਨਹੀਂ ਪਾਉਣਾ ਹੁੰਦਾ, ਤੇ ਬਾਕੀ ਆਪਾਂ ਆਪਣੀ ਨੀਡ ਦੇ ਅਕੋਰਡਿੰਗ ਫਿਰ ਵੀ ਪਾ ਸਕਦੇ, ਜੇ ਘੱਟ ਵੱਧ ਹੋਵੇ ਤਾਂ ਆਪਾਂ ਦੁਬਾਰਾ ਵੀ ਇਹਨੂੰ ਪਾ ਲਾਂਗੇ। ਭੁੰਨਦੇ ਭੁੰਨਦੇ ਨਾ ਆਪਾਂ ਗੁੜ ਮੈਲਟ ਕਰਦੇ ਹਾਂ, ਤੇ ਗੈਸ ਆਪਾਂ ਕਰ ਦੇਵਾਂਗੇ ਡਾਊਨ ਕਰਾਂਗੇ ਥੋੜ੍ਹੀ ਥੋੜ੍ਹੀ, ਤੇ ਇਹਦੇ ਵਿੱਚ ਆਪਾਂ ਚੌਥਾ ਗਲਾਸ ਪਾਣੀ ਪਾਉਣਾ ਜੀ ਗੁੜ ਦੇ ਵਿੱਚ।
ਇਹ ਗਲਾਸ ਦਾ ਸਿਰਫ ਚੌਥਾ ਹਿੱਸਾ ਹੈਗਾ ਜਿਹੜਾ ਆਪਾਂ ਪਾਣੀ ਪਾਉਣਾ, ਬਸ ਇਹ ਤੋਂ ਵੱਧ ਨਹੀਂ ਪਾਉਣਾ ਆਪਾਂ। ਤੇ ਚਾਸ਼ਨੀ ਨਹੀਂ ਬਣਾਉਣੀ, ਜਸਟ ਆਪਾਂ ਇੱਕ ਗੁੜ ਨੂੰ ਮੈਲਟ ਹੀ ਕਰਨਾ। ਤੇ ਗੈਸ ਆਪਾਂ ਕਰ ਦੇਵਾਂਗੇ ਡਾਊਨ ਕਰਾਂਗੇ ਥੋੜ੍ਹੀ ਥੋੜ੍ਹੀ। ਤੇ ਇਹਦੇ ਵਿੱਚ ਆਪਾਂ ਚੌਥਾ ਗਲਾਸ ਪਾਣੀ ਪਾਉਣਾ ਜੀ ਗੁੜ ਦੇ ਵਿੱਚ। ਇਹ ਗਲਾਸ ਦਾ ਸਿਰਫ ਚੌਥਾ ਹਿੱਸਾ ਹੈਗਾ ਜਿਹੜਾ ਆਪਾਂ ਪਾਣੀ ਪਾਉਣਾ, ਬਸ ਇਹ ਤੋਂ ਵੱਧ। ਆਹ ਦੇਖੋ, ਵਿੱਚ ਆਪਾਂ ਇਹਦੇ ਆਟਾ ਪਾਤਾ। ਤਾਂ ਹੁਣ ਇਹਨੂੰ ਆਪਾਂ ਆਟੇ ਨੂੰ ਭੁੰਨਾਂਗੇ। ਆਟਾ ਆਪਣਾ ਸੀਗਾ 600 ਗ੍ਰਾਮ, ਠੀਕ ਹੈ। ਤਾਂ ਇਹਨੂੰ ਹੁਣ ਆਪਾਂ ਆਟੇ ਨੂੰ ਬਿਲਕੁਲ ਭੁੰਨ ਕੇ ਬਹੁਤ ਹੀ ਵਧੀਆ ਬਣਾਉਣਾ। ਇਸ ਤਰ੍ਹਾਂ ਬਸ ਇਹਨੂੰ ਭੁੰਨੀ ਜਾਣਾ ਆਪਾਂ, ਆਟੇ ਨੂੰ ਹਿਲਾਈ ਜਾਣਾ, ਤਾਂ ਕਿ ਆਪਾਂ ਜਿਹੜੀ ਗੈਸ ਹੈਗੀ ਉਹ ਮੀਡੀਅਮ ਰੱਖਣੀ ਹੈ, ਆਟਾ ਆਪਣਾ ਸੜਨਾ ਨਹੀਂ ਚਾਹੀਦਾ ਹੈਗਾ, ਠੀਕ ਹੈ ਜੀ। ਲਓ, ਆਟਾ ਆਪਣਾ ਹੋ ਗਿਆ ਬਿਲਕੁਲ ਗੋਲਡਨ ਬਰਾਊਨ, ਬਹੁਤ ਹੀ ਵਧੀਆ ਭੁੱਜ ਗਿਆ। ਦੇਖੋ, ਘਿਓ ਸਾਰਾ ਛੱਡਤਾ ਆਟੇ ਨੇ। ਤਾਂ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ, ਅਲਸੀ ਨੂੰ ਗ੍ਰਾਈਂਡ ਕਰ ਲਿਆ ਸੀ ਭੁੰਨ ਕੇ, ਉਹ ਵਿੱਚ ਆਪਾਂ ਪਾਵਾਂਗੇ। ਲਓ, ਇਹਦੇ 'ਚ ਆਪਾਂ ਆਹ ਅਲਸੀ ਪਾ ਕੇ, ਵੈਸੇ ਤਾਂ ਰੋਸਟ ਹੋਈ ਵੀ ਆ, ਬਟ ਇਹਨੂੰ ਆਪਾਂ ਆਟੇ ਦੇ ਵਿੱਚ ਮਿਕਸ ਕਰਾਂਗੇ ਤੇ ਇਹਨੂੰ ਥੋੜ੍ਹਾ ਜਿਹਾ ਹੋਰ ਆਟੇ ਦੇ ਨਾਲ ਇਹਨੂੰ ਆਪਾਂ ਭੁੰਨਾਂਗੇ ਇਦਾਂ ਕਰਕੇ ਸਾਰੇ ਮਿਕਸ ਕਰਕੇ। ਲਓ, ਆਪਣਾ ਆਟਾ ਰੈਡੀ ਹੋ ਗਿਆ ਤੇ ਵਿੱਚ ਆਪਾਂ ਇਹਦੇ ਅਲਸੀ ਪਾਈ ਸੀ, ਉਹ ਵੀ ਸਾਰੇ ਨਾਲ ਭੁੱਜ ਗਈ ਹੈ। ਤਾਂ ਹੁਣ ਇਹਦੇ 'ਚ ਪਾਵਾਂਗੇ ਆਪਾਂ ਇਹ ਵਾਲਾ ਨਾਰੀਅਲ ਦਾ ਬਰਾਦਾ, ਤਾਂ ਇਹਨੂੰ ਥੋੜ੍ਹਾ ਮਿਕਸ ਕਰ ਲਾਂਗੇ। ਇਹ ਆਪਣੇ ਕਾਜੂ ਹੈਗੇ ਆ, ਠੀਕ ਹੈ। ਤੇ ਗੈਸ ਕਰ ਦਿਆਂਗੇ ਬੰਦ। ਇਹ ਆਪਣੇ ਮਗਜ਼ ਤੇ ਬਦਾਮ, ਮਖਾਣੇ ਵੀ ਪਾਉਣੇ ਆਪਾਂ। ਤੇ ਇਹ ਆਪਣੀ ਹੈਗੀ ਆ ਜੀ ਮੁਨੱਕਾ, ਬੀਜ ਕੱਢ ਲਏ ਸੀ ਇਹਦੇ ਚੋਂ, ਕਿਉਂਕਿ ਇਹ ਇੰਨਾ ਕਿ 10 ਗ੍ਰਾਮ ਤੋਂ ਵੱਧ ਨਹੀਂ ਪਾਉਣਾ ਹੁੰਦਾ ਇਹ, ਕਿਉਂਕਿ ਅਲਸੀ ਵੀ ਗਰਮ ਤੇ ਇਹ ਆਪਣਾ ਮੁਨੱਕਾ ਵੀ ਗਰਮ। ਤੇ ਇਹਨੂੰ ਆਪਾਂ ਇਸ ਤਰ੍ਹਾਂ ਮੈਂ ਥੋੜ੍ਹਾ ਥੋੜ੍ਹਾ ਨਾ ਮਿਕਸ ਕਰ ਲਈਏ, ਫਿਰ ਮਖਾਣੇ ਪਾਉਣੇ ਆਪਾਂ ਇੱਦਾਂ ਕਰਕੇ ਥੋੜ੍ਹਾ ਜਿਹਾ, ਤਾਂ ਕਿ ਸਾਰਾ ਆਪਣਾ ਜਿਹੜਾ ਮਿਸ਼ਰਣ ਹੈਗਾ ਇਹ ਮਿਕਸ ਹੋ ਜਾਊਗਾ। ਲਓ, ਉਹ ਮਖਾਣੇ। ਲਓ ਜੀ, ਇਹ ਆਪਾਂ ਪਾਵਾਂਗੇ ਬਦਾਮ, ਇਹ ਥੋੜ੍ਹੇ ਜਿਹੇ ਕਰ ਲਏ ਆਪਾਂ ਗ੍ਰਾਈਂਡ, ਠੀਕ ਹੈ ਜੀ। ਕਈਆਂ ਦੇ ਮੂੰਹ 'ਚ ਆ ਜਾਂਦੇ, ਕਈਆਂ ਨੂੰ ਪਸੰਦ ਨਹੀਂ ਆਉਂਦੇ। ਇਹ ਆਪਣੀ ਅਜਵੈਣ ਤੇ ਸੌਂਫ ਆ, ਠੀਕ ਆ, ਇਹ ਆਪਾਂ ਪਾ ਦਈਏ। ਤਾਂ ਹੁਣ ਇਹਦੇ 'ਚ ਆਪਾਂ ਪਾਵਾਂਗੇ ਥੋੜ੍ਹੀਆਂ ਜਿਹੀਆਂ ਕਾਲੀਆਂ ਮਿਰਚਾਂ, ਬਸ ਇੰਨੀਆਂ ਕੁ ਪਾਵਾਂਗੇ, ਜ਼ਿਆਦਾ ਨਹੀਂ ਪਾਉਣੀਆਂ ਆਪਾਂ। ਤੇ ਇਹ ਹੈਗੀ ਆਪਣੀ ਚਿੱਟੀ ਕਾਲੀ ਮਿਰਚ ਆ, ਕਿਉਂਕਿ ਕਈ ਵਾਰ ਕੋਈ ਵੈਸੇ ਚੀਜ਼ ਵਾਈ ਵਾਲੀ ਤਾਂ ਹੈ ਨਹੀਂ ਗੀ। ਤੇ ਇਹ ਆਪਣਾ ਹੈਗਾ ਸੁੰਢ ਹੈਗੀ, ਇਹ ਆਪਾਂ ਇੱਕ ਚਮਚ ਆ ਜਿਹੜਾ ਉਹ ਸੁੰਢ ਦਾ ਪਾਵਾਂਗੇ, ਜ਼ਿਆਦਾ ਨਹੀਂ ਪਾਉਣਾ ਬਸ। ਇਹ ਸਾਰੀਆਂ ਚੀਜ਼ਾਂ ਇੰਨੀਆਂ ਕੁ ਹੈਲਦੀ ਆ। ਜਿਹੜਾ ਸੁੰਢ ਹੈਗਾ, ਅਦਰਕ ਜਿਹਨੂੰ ਆਪਾਂ ਸਬਜ਼ੀ 'ਚ ਪਾਉਂਦੇ ਆ, ਇਹ ਵੀ ਆਪਣਾ weight lose ਦੇ ਵਾਸਤੇ ਕੰਮ ਕਰਦਾ ਹੈਗਾ। ਸੁੰਢ ਤਾਂ ਤੁਸੀਂ ਵੈਸੇ ਜੇ ਡੇਲੀ ਸਬਜ਼ੀ ਰੋਟੀ ਬਣਾਉਂਦੇ ਆ, ਖਾਂਦੇ ਆ, ਤਾਂ ਉਹਦੇ ਵਿੱਚ ਆਪਦੀ ਇੱਕ ਚੁਟਕੀ ਸੁੰਢ ਪਾ ਲਿਆ ਕਰੋ, ਪੀਸ ਕੇ ਰੱਖ ਲਓ ਤੇ ਬਹੁਤ ਜਲਦੀ weight lose ਹੋਊਗਾ। ਤੇ ਮੈਂ ਨਾ ਪਾਇਆ ਸੀਗਾ ਬਰਾਦਾ। ਕਈ ਵਾਰ ਆਪਣੇ ਕੋਲੇ ਘਰੇ ਨਾ ਹੁੰਦਾ ਨਹੀਂ ਅਵੇਲੇਬਲ, ਤੇ ਵੈਸੇ ਠੂਠੀ ਜਿਹਨੂੰ ਕਹਿੰਦੇ ਆ ਜਾਂ ਨਾਰੀਅਲ ਪਿਆ ਹੁੰਦਾ ਠੂਠੀ, ਤਾਂ ਉਹਨੂੰ ਆਪਾਂ ਗ੍ਰੇਟ ਕਰ ਲਿਆ ਕਰੋ, ਕੱਦੂਕਸ ਕਰ ਲਿਆ ਕਰੋ, ਠੀਕ ਹੈ? ਤਾਂ ਉਦੋਂ ਇਹ ਬਹੁਤ ਵਧੀਆ ਚੀਜ਼ ਬਣ ਜਾਂਦੀ ਹੈ। ਸਾਰੀਆਂ ਚੀਜ਼ਾਂ ਹੈਲਦੀ ਆ ਔਰ ਸਾਰੀਆਂ ਹੀ weight lose ਵਾਸਤੇ ਆ। ਜਿਹਨੇ ਜਲਦੀ weight lose ਕਰਨਾ, ਅਲਸੀ ਨੂੰ ਰੋਸਟ ਕਰਕੇ ਤੇ ਗ੍ਰਾਈਂਡ ਕਰਕੇ ਚੰਗੀ ਤਰ੍ਹਾਂ ਤੇ ਸ਼ੀਸ਼ੀ ਕੱਚ ਦੀ ਚ ਪਾ ਕੇ ਰੱਖ ਲਓ ਤੇ ਸਵੇਰ ਇੱਕ ਚਮਚਾ ਲੈ ਲਓ ਪਾਣੀ ਨਾਲ, ਕੋਸੇ ਨਾਲ ਜਾਂ ਨਾਰਮਲ ਵਾਟਰ ਨਾਲ, ਤੇ ਇੱਕ ਚਮਚਾ ਲੈ ਲਓ ਰਾਤ ਨੂੰ, ਜਿਹਨੇ ਜਲਦੀ weight ਘਟਾਉਣਾ। ਤੇ ਆਪਦੀ ਗਰਮੀ ਸਰਦੀ ਜੇ ਕਿਸੇ ਨੂੰ ਹੈਗੀ ਆ ਵੀ ਕੋਈ ਜ਼ਿਆਦਾ ਗਰਮ ਚੀਜ਼ਾਂ ਨਹੀਂ ਸੂਟ ਕਰਦੀਆਂ, ਤਾਂ ਉਹ ਇਸ ਚੀਜ਼ ਤੋਂ ਪਰਹੇਜ਼ ਕਰਨ। ਫਿਰ ਵੀ ਆਪਣੇ ਡਾਕਟਰ ਨਾਲ ਕੰਸਲਟ ਕਰ ਲਿਓ ਜਿਹਨੇ ਇਕੱਲੀ ਅਲਸੀ ਲੈਣੀ ਹੈ। ਤੇ ਬਾਕੀ ਦੇਸੀ ਚੀਜ਼ਾਂ ਦਾ ਨੁਕਸਾਨ ਤਾਂ ਕੋਈ ਹੁੰਦਾ ਨਹੀਂ, ਤੇ ਬਾਕੀ ਹਰ ਬਾਡੀ ਦੀ ਆਪਣੀ ਅਲੱਗ-ਅਲੱਗ ਤਸੀਰ ਹੁੰਦੀ ਹੈ, ਤਾਂ ਉਹ ਡਾਕਟਰ ਦੀ ਸਲਾਹ ਨਾਲ ਤੁਸੀਂ ਪੁੱਛ ਸਕਦੇ ਆ ਜਾਂ ਥੋੜ੍ਹੀ ਕੁਆਂਟਿਟੀ ਦੇ ਵਿੱਚ ਖਾ ਕੇ ਪਹਿਲਾਂ ਚੈੱਕ ਕਰ ਸਕਦੇ ਆ। ਇਹ ਜ਼ਰੂਰੀ ਨਹੀਂ ਵੀ ਮੈਂ ਚਮਚਾ ਕਹਿ ਤਾ ਤਾਂ ਤੁਸੀਂ ਚਮਚਾ ਹੀ ਪਾਊਡਰ ਖਾਣਾ, ਤੁਸੀਂ ਹਾਫ ਵੀ ਲੈ ਸਕਦੇ ਆ। ਤੁਸੀਂ ਆਪਣੀ ਬਾਡੀ ਦੇਖਣੀ ਆ ਵੀ ਉਹ ਕਿਹੜੀ ਚੀਜ਼ ਨੂੰ ਕਿੱਦਾਂ ਅਬਜ਼ੌਰਬ ਕਰਦੀ ਹੈ, ਠੀਕ ਹੈ ਜੀ। ਤਾਂ ਇਹਨੂੰ ਹੁਣ ਆਪਾਂ ਇਸ ਤਰ੍ਹਾਂ ਸਾਰੀ ਚੀਜ਼ਾਂ ਨੂੰ ਮਿਕਸ ਕਰਕੇ ਥੋੜ੍ਹਾ ਦੇਰ ਠੰਡਾ ਕਰਦੇ ਹਾਂ। ਡਰਾਈ ਫਰੂਟ ਸਾਰਾ ਆਪਾਂ ਮਿਕਸ ਕਰ ਲਿਆ ਤੇ ਜਿਹੜੇ ਆਪਣਾ ਗੁੜ ਸੀਗਾ ਮੈਲਟ ਕੀਤਾ ਹੋਇਆ, ਇਹ ਠੰਡਾ ਹੋ ਗਿਆ। ਤਾਂ ਹੁਣ ਇਹਨੂੰ ਆਪਾਂ ਪੁਣ ਕੇ ਪਾਵਾਂਗੇ ਵਿੱਚ, ਕਿਉਂਕਿ ਗੁੜ ਦੇ ਵਿੱਚ ਕੋਈ ਵੇਰਾ ਮਿੱਟੀ ਵਗੈਰਾ ਹੁੰਦਾ, ਤਾਂ ਆਪਾਂ ਇਹਨੂੰ ਪੁਣ ਕੇ ਪਾਵਾਂਗੇ।
ਆਪੇ ਨਹੀਂ ਪਾਣੀ ਕਰੀ ਪਾਪਾ ਚੀਚੀ ਨੇ ਖਾਣੇ ਵਾਲੇ ਮਰੇ ਕੰਦਾਈ ਬਈ।
ਲਓ ਦੇਖੋ ਸਾਰਾ, ਆ ਦੇਖੋ ਵਿੱਚੋਂ ਕਿੰਨਾ ਕੁਛ ਨਿਕਲਿਆ ਇਹਦੇ ਗੁੜ ਦੇ। ਇਸ ਕਰਕੇ ਪੁਣ ਕੇ ਪਾਉਣਾ ਬਹੁਤ ਜ਼ਰੂਰੀ ਹੈ।
ਪਾਪਾ ਚੀਚੀ ਖਾਣੀ ਨਹੀਂ, ਨਹੀਂ ਬੇਟਾ, ਨਹੀਂ, ਨਹੀਂ, ਨਹੀਂ। यहाँ पर चीची खाने का, पापा चीची खाने, ठीक है, पापा चीची लेके।
ਮੰਮਾ, ਪਾ ਦੋ। ਆਪੇ ਦੇ ਦੋ, ਪਾ ਦੋ, ਮੈਂ ਪਾ ਦੋ।
ਹੁਣ ਇਹਨੂੰ ਆਪਾਂ ਨਾ ਮਿਕਸ ਕਰ ਲਾਂਗੇ।
ਹੈ?
ਮਿਕਸ ਕਰਾਂਗੇ ਇਹਨੂੰ।
Mix colour mix.
ਹਾਂ, ਆਪਾਂ ਸਾਰਾ ਵਿੱਚ ਇਹਦੇ ਗੁੜ ਜਲਦੀ ਜਲਦੀ ਮਿਕਸ ਕਰ ਲਵਾਂਗੇ।
ਮਿਕਸ।
ਤਾਂ ਫਿਰ ਇਹਨੂੰ ਆਪਾਂ ਮਿਕਸ ਕਰਕੇ ਥੋੜਾ ਠੰਡਾ ਹੋ ਜਾਊਗਾ ਤਾਂ ਫਿਰ ਆਪਾਂ ਇਹਦੀਆਂ ਪਿੰਨੀਆਂ ਬਣਾਵਾਂਗੇ।
ਕੀ ਹੈ? ਕੀ ਹੈ? ਕਲਰ। ਅਰੇ ਮਮਾ।
ਲਓ ਜੀ, ਆਪਣਾ ਬਿਲਕੁਲ ਮਿੱਠਾ ਜਿਹੜਾ ਹੈ ਇਹਦੇ 'ਚ ਮਿਕਸ ਹੋ ਗਿਆ।
ਕੀ ਬਾਈ ਕਿਆ
ਇਹਨੂੰ ਬਿਲਕੁਲ ਤੁਸੀਂ ਇਸ ਤਰ੍ਹਾਂ ਹੈਂਡਸ ਦੇ ਨਾਲ ਵੀ ਆਪਦਾ ਕਰ ਲੈਣੇ ਆ।
ਹੈਂਡ?
ਇਹ ਨਾ ਹੋਵੇ ਕਿਤੇ ਆਪਣਾ ਕਿਤੇ ਮਿੱਠਾ ਘੱਟ ਰਹਿ ਜੇ ਤੇ ਕਿਤੇ ਵੱਧ ਰਹਿ ਜਾਵੇ।
ਅੱਛਾ।
ਠੀਕ ਹੈ, ਹੁਣ ਇਹਦੀ ਆਪਾਂ ਪਿੰਨੀ ਵੱਟ ਕੇ ਦੇਖਦੇ ਹਾਂ।
ਅੱਛਾ ਬਈ, ਪਤਾ ਇਹ ਵੀ ਖਤਮ ਹੈ, ਗੰਦਾ ਪੱਟੀ।
ਕਿਉਂਕਿ ਜੇ ਆਪਾਂ ਇਹਨੂੰ ਬਾਹਲਾ ਇਹਦੇ 'ਚ ਗੁੜ ਜਾਂ ਦੇਸੀ ਘਿਓ ਪਾਵਾਂਗੇ ਤਾਂ ਫਿਰ ਜਿਹੜੀ ਅਲਸੀ ਵਾਲੀ ਪਿੰਨੀ ਹੁੰਦੀ ਆ ਉਹ, ਆ ਦੇਖੋ ਕਿੰਨੀ ਜਲਦੀ ਪਿੰਨੀ ਵੱਟੀ ਗਈ।
हाँ। अच्छा, मुझे पापा तो पता। मम्मी करने वाली पता। आ क्या मम्मा? मैं क्या टेस्टी पादो सारी पाला भाई, एक सारी पाला। हाँ, सारी पाला, सारी ये सारी पाला सारी।
ਆ ਦੇਖੋ ਕਿੰਨੀ ਸੋਹਣੀ ਪਿੰਨੀ ਬਣ ਗਈ ਹੈ। ਤੇ ਇਸ ਤਰ੍ਹਾਂ ਹੀ ਆਪਾਂ ਜਿਹੜੀਆਂ ਸਾਰੀਆਂ ਪਿੰਨੀਆਂ ਹੈਗੀਆਂ ਉਹ ਬਣਾ ਲੈਣੀਆਂ, ਵੱਟ ਲੈਣੀਆਂ।
हाँ हाँ।
ਬੱਚੇ ਦਾ ਗੁੱਸਾ ਨਾ ਕਰਿਓ ਜੀ, ਕਿਉਂਕਿ ਬੱਚਾ ਰੱਬ ਦਾ ਰੂਪ ਹੁੰਦਾ, ਇਹਨਾਂ ਕਰਕੇ ਸਾਰੀ ਬਰਕਤ ਹੈ। ਤੇ ਕੋਈ ਕਮੈਂਟ ਨਾ ਕਰਿਓ ਕਿ ਬੱਚਾ ਰੌਲਾ ਪਾ ਰਿਹਾ।
अच्छा, हाँ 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 हाँ, पा दो पा दो, यहाँ पे पा दो, यहाँ पे यहाँ।
ਆ ਲਓ ਜੀ, ਇਸ ਤਰ੍ਹਾਂ ਆਪਾਂ ਪਿੰਨੀਆਂ ਵੱਟੀ ਜਾਣੀਆਂ ਹੈਗੀਆਂ ਸਾਰੀਆਂ ਤੇ ਬਣਾ ਕੇ ਆਪਾਂ ਤਿਆਰ। ਬਹੁਤ ਹੀ ਵਧੀਆ ਪਿੰਨੀਆਂ ਜਿਹੜੀਆਂ ਆਪਣੀਆਂ ਬਣ ਕੇ ਇਹ ਰੈਡੀ ਹੋ ਗਈਆਂ ਨੇ। ਤੇ ਇਹ ਆਪਾਂ weight lose ਵਾਸਤੇ ਪਿੰਨੀਆਂ ਬਣਾਈਆਂ। ਤੇ ਇਹਨਾਂ ਨੂੰ ਖਾਣਾ ਕਿਵੇਂ ਆ, ਇਹ ਨਹੀਂ ਵੀ ਆਪਾਂ ਦੋ ਚਾਰ ਰੋਟੀਆਂ ਵੀ ਖਾ ਲਈਏ, ਦੁੱਧ ਵੀ ਪੀ ਲਈਏ, ਜੋ ਘਰੇ ਮਿੱਠਾ ਆਇਆ ਅਸੀਂ ਉਹ ਵੀ ਖਾ ਲਈਏ। ਜਦੋਂ ਤੁਹਾਨੂੰ ਬਹੁਤ ਜ਼ੋਰ ਦੀ ਭੁੱਖ ਲੱਗਦੀ ਆ, ਉਦੋਂ ਤੁਸੀਂ ਇੱਕ ਪਿੰਨੀ ਤੇ ਇੱਕ ਫਿੱਕਾ ਦੁੱਧ ਦਾ ਗਲਾਸ ਲੈਣਾ, ਨਾ ਕਿ ਮਿੱਠਾ। ਤੇ ਉਸ ਤੋਂ ਬਾਅਦ 4-5 ਘੰਟੇ ਤੁਹਾਨੂੰ ਭੁੱਖ ਨਹੀਂ ਲੱਗੂਗੀ ਤੇ ਕੁਛ ਵੀ ਨਹੀਂ ਖਾਣਾ ਹੈਗਾ, ਕਿਉਂਕਿ ਜਿਹੜੀ ਅਲਸੀ ਹੈਗੀ ਆ ਉਹ ਓਮੇਗਾ 3 ਹੈ, weight lose ਦੇ ਵਿੱਚ ਬਹੁਤ ਕੰਮ ਕਰਦੀ ਆ ਔਰ ਸਾਡੀਆਂ ਜਿਹੜੀਆਂ ਨਾੜਾਂ ਹੁੰਦੀਆਂ ਬਰੀਕ ਵੇਨਸ, ਉਹਨਾਂ ਨੂੰ ਇਹ ਸਾਫ਼ ਕਰਦੀ ਹੈ ਤੇ ਮੋਟਾਪਾ ਜਿਹੜਾ ਬਿਲਕੁਲ 100% ਘਟਾਉਂਦੀ ਹੈ। ਤੇ ਬਾਕੀ ਜਿੰਨਾ ਡਰਾਈ ਫਰੂਟ ਦੇ ਫਾਇਦੇ ਆ ਉਹ ਆਪਾਂ ਨੂੰ ਪਤਾ ਹੀ ਆ। ਬਾਕੀ ਕਿਸੇ ਦਿਨ ਟਾਈਮ ਲੱਗਿਆ ਤਾਂ ਆਪਾਂ ਇਕੱਲੇ ਇਕੱਲੇ ਬਾਰੇ ਜ਼ਰੂਰ ਗੱਲ ਕਰਾਂਗੇ। ਤਾਂ ਮੈਨੂੰ ਉਮੀਦ ਹੈ ਕਿ ਤੁਹਾਨੂੰ ਬਹੁਤ ਹੀ ਵਧੀਆ ਰੈਸਪੀ ਲੱਗੀ ਹੋਊਗੀ ਤੇ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ ਪਲੀਜ਼। ਮੈਂ ਇੰਨੀ ਦੇਰ ਬਾਅਦ ਤੁਹਾਡੇ ਕਹਿਣ ਤੇ ਦੁਬਾਰਾ ਚੈਨਲ ਤੇ ਆਈ ਹਾਂ। Thank you ਜੀ, ਓਕੇ।
ਅੱਜ ਦੀ ਰੈਸਪੀ ਤੁਹਾਨੂੰ ਉਮੀਦ ਹੈ ਬਹੁਤ ਜ਼ਿਆਦਾ ਵਧੀਆ ਲੱਗੀ ਆ। ਤੇ ਮੇਰੀ ਬਸ ਇੱਕੋ ਰਿਕੁਐਸਟ ਆ ਕਿ ਜਿਵੇਂ ਤੁਸੀਂ ਅੱਗੇ ਮੇਰੇ ਨਾਲ ਪਿਆਰ ਬਣਾਈ ਰੱਖਿਆ, ਹੁਣ ਵੀ ਉਵੇਂ ਹੀ ਬਣਾਉਣਾ। ਤੇ weight lose guarantee the, but ਜੇ ਤੁਸੀਂ ਇਹਨੂੰ ਮੇਰੇ ਅਕੋਰਡਿੰਗ ਫੋਲੋ ਕਰੋਗੇ ਤਾਂ। ਜਦੋਂ ਭੁੱਖ ਲੱਗੀ ਹੈ ਤਾਂ ਇੱਕ ਪਿੰਨੀ ਖਾਣੀ ਹੈ ਇੱਕ ਰੋਜ਼ ਦੀ ਬਸ, ਤਿੰਨ ਟਾਈਮ ਬਿਲਕੁਲ ਕੁਛ ਨਹੀਂ ਖਾਣਾ। ਤੇ ਆਪਣਾ ਸੈਲਡ ਵਗੈਰਾ ਵੱਧ ਲੈਣਾ ਨਾਲ ਇਹਦੇ, ਤੇ ਪਾਣੀ ਆਪਣਾ ਜ਼ਿਆਦਾ ਪੀਣਾ ਹੈਗਾ। ਤੇ ਤੁਸੀਂ ਦੇਖੋਗੇ ਕਿ ਬਹੁਤ ਵਧੀਆ ਸੈੱਟ ਹੋ ਜਾਊਗਾ।